ਸਰਹਿੰਦ-ਰਾਜਪੁਰਾ ਰੋਡ ਤੇ ਅੱਜ ਸਵੇਰੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚਾਰ ਹੋਰ ਗੰਭੀਰ ਜ਼ਖਮੀ ਹੋ ਗਏ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਲੁਧਿਆਣਾ ਤੋਂ ਲਾਡਲੂ ਜਾ ਰਹੀ ਇੱਕ ਕਾਰ ਨੌ ਗਜਾ ਪੀਰ ਨੇੜੇ ਟਰਾਲੇ ਨਾਲ ਟਕਰਾ ਗਈ। ਜ਼ਖਮੀਆਂ ਨੂੰ ਤੁਰੰਤ ਰਾਜਪੁਰਾ ਅਤੇ ਪਟਿਆਲਾ ਦੇ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ।
ਅੱਜ ਸਵੇਰੇ ਤਕਰੀਬਨ ਅੱਠ ਵਜੇ ਦਾ ਵਕਤ ਸੀਗਾ ਕਿ ਸਾਨੂੰ ਟੈਲੀਫੋਨ ਤੇ ਇੱਕ ਇਤਲਾਹ ਆਈ ਸੀਗੀ, ਜਿਹਦੇ ਵਿੱਚ ਤਿੰਨ ਤੋਂ ਚਾਰ ਵਿਅਕਤੀ ਸਵਾਰ ਸੀਗੇ ਇੱਕ ਸਵਿਫਟ ਕਾਰ ਦੇ ਵਿੱਚ, ਜਿਹਦਾ ਇੱਕ ਟਰਾਲੇ ਨਾਲ ਉਹਨਾਂ ਦੇ ਦੱਸਣ ਮੁਤਾਬਕ ਐਕਸੀਡੈਂਟ ਹੋ ਗਿਆ ਸੀਗਾ। ਹੁਣ ਅਸੀਂ ਆਪਣਾ ਚੇਤਰਾਮ ਅ, ਸਾਨੂੰ ਹਰੀ ਸਿੰਘ ਦੇ ਅ, ਬਿਆਨ ਲਏ ਆ। ਉਹਨਾਂ ਬਿਆਨਾਂ- ਬਿਆਨਾਂ ਮੁਤਾਬਕ ਜੋ ਵੀ ਕਾਰਵਾਈ ਹੋਈ ਆ, ਅ, ਕਾਰਵਾਈ ਹੋਊਗੀ, ਉਹ ਅਸੀਂ ਅੱਜ ਕਰਤਾ।
ਸਰ, ਕਿੱਥੇ ਦੇ ਰਹਿਣ ਵਾਲੇ ਨੇ, ਕੀ ਹੈ?
ਇਹ ਇੱਕ ਹਿਮਾਚਲ ਦਾ ਰਹਿਣ ਵਾਲੇ ਆ ਜੀ ਤੇ ਬਾਕੀ ਲੁਧਿਆਣੇ ਦੇ ਰਹਿਣ ਵਾਲੇ ਨੇ। ਇਹ ਨਾਹਰ ਫੈਕਟਰੀ ਲਾਲੜੂ ਅ, ਕੰਮ ਕਰ ਰਹੇ ਸੀ, ਅ, ਕੰਮ ਕਰਦੇ ਨੇ ਤੇ ਇਹ ਉੱਥੋਂ ਨਾਹਰ ਫੈਕਟਰੀ ਦੇ ਵਿੱਚ ਹੀ ਜਾ ਰਹੇ ਸੀਗੇ ਸਵੇਰੇ।
ਸਰ, ਇਹ ਟਰਾਲੇ ਵਾਲਾ ਕੀ ਹੈ ਵਾ ਫੜਿਆ ਜੀ?
ਇਹ ਟਰਾਲੇ ਵਾਲਾ ਅਜੇ ਪਤਾ ਨਹੀਂ ਟਰਾਲੇ ਨਾਲ ਹੋਇਆ ਜਾਂ ਕੀ ਹੈ। ਉਹ ਜੋ ਵੀ ਸਾਹਮਣੇ ਆਊਗਾ, ਅਸੀਂ ਕੈਮਰੇ ਵਗੈਰਾ ਦੇਖ ਰਹੇ ਆ, ਸਾਨੂੰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਜੋ ਵੀ ਤੱਥ ਸਾਹਮਣੇ ਆਊਗਾ, ਉਹਦੇ ਮੁਤਾਬਕ ਅਸੀਂ ਐਫ ਆਈ ਆਰ ਦਰਜ ਕਰਾਂਗੇ।
ਮੈਂ ਪਰਮਿੰਦਰ ਸਿੰਘ ਹੈ, ਮੈਂ ਉਹਦਾ ਤਾਇਆ ਜੀ ਦਾ ਬੇਟਾ।
ਸਰ, ਕੀ ਹੋਇਆ ਸੀ ਅੱਜ ਹਾਦਸਾ ਜਿਹੜਾ?
ਉਹ ਸਵੇਰੇ ਆਪਣੀ ਡਿਊਟੀ ਲਈ ਜਾ ਰਹੇ ਸੀ ਲੁਧਿਆਣੇ, ਘਰੋਂ ਨਿਕਲੇ ਸੀਗੇ ਤੇ ਉਹ ਨਾਹਰ ਗਰੁੱਪ 'ਚ ਕੰਮ ਕਰਦੇ ਲਾਲੜੂ, ਤੇ ਉਹ ਆਪਣੇ ਸਾਰੇ ਸਟਾਫ ਮੈਂਬਰ ਸੀਗੇ ਪੰਜੋ ਜਾਣੇ। ਤੇ ਉਹ ਜਾਂਦੇ ਹੋਏ ਅੱਗੇ ਇੱਕ ਟਰਾਲਾ ਜਾ ਰਿਹਾ ਸੀਗਾ, ਉਹ ਇਹ ਆਪਣੀ ਲੇਨ 'ਚ ਸੀ, ਉਹ ਦੂਜੀ ਲੇਨ 'ਚ ਸੀਗਾ, ਤੇ ਉਹਨੇ ਅਚਾਨਕ ਦੂਜੀ ਲੇਨ ਦੇ ਵਿੱਚ ਉਹਨੇ ਟਰਾਲਾ ਲੈ ਆਂਦਾ ਤੇ ਇਹਨਾਂ ਦਾ ਮੌਕਾ ਹੀ ਨਹੀਂ ਮਿਲਿਆ ਸੰਭਲਣ ਦਾ ਤੇ ਉਹ ਗੱਡੀ ਟਰਾਲੇ ਦੇ ਪਿੱਛੇ ਵੜ ਗਈ ਤੇ ਪਿਛਲੀ ਸੀਟ ਤੱਕ ਗੱਡੀ ਥੱਲੇ ਚਲੀ ਗਈ ਇੱਕ ਸਾਈਡ, ਤੇ ਇਹਨਾਂ ਦੀ ਤੇ ਮੌਕੇ ਸਿਰ ਹੀ ਹੋ ਗਏ ਸੀਗੇ ਤੇ ਬਾਕੀ ਉਹਨਾਂ ਦਾ ਇੱਕ ਫਰੈਂਡ ਹੋਰ ਸੀਰੀਅਸ ਹੈ ਜਿਹੜਾ ਉਹਨਾਂ ਦੇ ਪਿੱਛੇ ਸੀਗਾ।
ਇਹਨਾਂ ਦਾ ਨਾਮ ਕੀ ਕੀ ਹੈ ਇਹਨਾਂ ਦਾ?
ਇਹਨਾਂ ਤੇ ਹਰਪ੍ਰੀਤ ਸਿੰਘ ਹੈ ਜੀ ਤੇ ਜਿਹੜੇ ਦੂਜੇ ਇੱਕ ਫਰੈਂਡ ਹੈਗੇ ਉਹ ਕਮਲ ਆ, ਉਹ ਵੀ ਇਹਨਾਂ ਦੇ ਡਿਪਾਰਟਮੈਂਟ 'ਚ ਹੀ ਕੰਮ ਕਰਦੇ। ਇਹ ਸਾਰੇ ਇੱਕੋ ਹੀ ਡਿਪਾਰਟਮੈਂਟ ਦੇ ਸੀਗੇ ਤੇ ਨਾਹਰ ਗਰੁੱਪ 'ਚ ਕੰਮ ਕਰਦੇ, ਜਿਹੜੇ ਲਾਲੜੂ ਇਹਨਾਂ ਦੀ ਫੈਕਟਰੀ ਸੀ।
ਜੀ, ਇੱਥੋਂ ਜੋ ਪਟਿਆਲੇ ਭੇਜਿਆ, ਕਿੱਥੇ ਭੇਜਿਆ ਹੁਣ? ਇੱਥੇ ਕਿੰਨੇ ਬੰਦੇ ਆ ਪਟਿਆਲੇ ਕਿੰਨੇ?
ਇਹਨਾਂ ਇੱਥੇ ਤੇ ਇਕੱਲੇ ਹੀ ਹੈ ਕਿਉਂਕਿ ਬ੍ਰੌਟ ਡੈਡ ਕਹਿ ਰਹੇ ਸੀਗੇ ਤੇ ਬਾਕੀਆਂ ਨੂੰ ਰਜਿੰਦਰਾ ਹਸਪੀਟਲ ਪਹਿਲੇ ਰੈਫਰ ਕੀਤਾ, then after ਕੋਈ ਪ੍ਰਾਈਵੇਟ ਹਸਪੀਟਲ ਅਮਰ ਹਸਪੀਟਲ ਲੈ ਗਏ ਤੇ ਉਹਨਾਂ ਚੋਂ ਇੱਕ ਸੀਰੀਅਸ ਹੈ ਜਿਹੜਾ ਇਹਨਾਂ ਦੇ ਪਿੱਛੇ ਬੈਠਾ ਸੀ ਤੇ ਇੱਕ ਜਿਹੜਾ ਇਹਨਾਂ ਦੇ ਨਾਲ ਬੈਠਾ ਸੀ ਉਹ ਸੇਫ ਹੈ ਬਿਲਕੁਲ, ਤੇ ਬਾਕੀ ਜਿਹੜੇ ਪਿੱਛੇ ਦੋ ਬੈਠੇ ਸੀ ਉਹਨਾਂ ਦੇ ਮਾਈਨਰ ਸੱਟਾਂ ਲੱਗੀਆਂ ਲੇਕਿਨ ਉਹ ਹੋਸ਼ 'ਚ ਹੈ ਜੀ।
ਠੀਕ ਹੈ। ਸਰਕਾਰ।
ਕੀ ਮੰਗ ਕਰਦੇ ਇਸ ਬਾਰੇ?
ਸੋ ਸਾਡਾ ਤਾਂ ਇਹੀ ਹੈ ਕਿ ਜਿਹੜੀ ਇਹ ਜਿੱਦਾਂ ਹੁਣ ਕਾਫੀ ਸਟ੍ਰਿਕਟਨੈਸ ਤੇ ਗਵਰਨਮੈਂਟ ਕਰ ਰਹੀ ਹੈ, ਰੂਲਸ ਬਣਾ ਰਹੀ ਹੈ, ਮਤਲਬ ਹਰ ਜਗ੍ਹਾ ਫੋਲੋ ਹੋਣੇ ਚਾਹੀਦੇ ਹੈ ਕਿ ਇੱਦਾਂ ਹੈਵੀ ਵਹੀਕਲਸ ਇੱਕ ਸਾਈਡ ਤੇ ਚੱਲਣੇ ਚਾਹੀਦੇ ਹੈ। ਇੱਥੇ ਮਤਲਬ ਟਰੱਕਸ ਔਰ ਇਹ ਉਹ ਲੋਕ ਇੱਕਦਮ ਕੱਟ ਮਾਰ ਦਿੰਦੇ ਆ ਜਾਂ ਇਹਨਾਂ ਦਾ ਲੇਨ ਫੋਲੋ ਸਿਸਟਮ ਨਹੀਂ ਹੈਗਾ ਇੱਥੇ, ਤੇ ਇਸੇ ਕਰਕੇ ਇਹ ਐਕਸੀਡੈਂਟ ਹੋਇਆ ਕਿ ਉਹ ਆਪਣੀ ਲੇਨ 'ਚ ਚੱਲਦੇ ਨਹੀਂ ਪਏ ਸੀ ਟਰਾਲੇ, ਇੱਕਦਮ ਚੇਂਜ ਕਰਤੀ ਲੇਨ। ਹੁਣ ਦਿੱਲੀ ਵਿੱਚ ਵੀ ਸਾਰੇ ਕਮਰਸ਼ੀਅਲ ਹੈਵੀ ਵਹੀਕਲਸ ਇੱਕ ਲੇਨ 'ਚ ਚੱਲਦੇ ਆ ਤੇ ਇਦਾਂ ਹੀ ਸਾਰੇ ਇੰਡੀਆ 'ਚ ਅਗਰ ਸਟ੍ਰਿਕਟ ਰੂਲ ਹੋਏ ਤੇ ਹਾਦਸੇ ਨਾ ਹੋਣ।